ਜਿਹਨਾਂ ਨੂੰ ਮੰਤਰੀ ਬਣੇ ਰੱਬਾ ਬਿਆਲੇ ਲਾ ਕੇ ਪੰਪ ਲਾ ਕੇ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚ ਪਹੁੰਚ ਕੇ ਖਾਇ ਜਿੱਥੇ ਦੋ ਬੰਦਾ ਦੀ ਡੈਥ ਹੋ ਚੁੱਕੀ ਗੁਰਦਾਸਪੁਰ ਦੇ ਪਿੰਡ ਬੰਬੇ ਹਾਲੀ ਨੇੜੇ ਅੱਜ ਸਵੇਰੇ ਇੱਕ ਬੇਹਦ ਦਰਦਨਾਕ ਹਾਸਾ ਵਾਪਰ ਗਿਆ ਜਦੋਂ ਮੋਟਰਸਾਈਕਲ ਤੇ ਜਾ ਰਹੇ ਦੋ ਸਖੇ ਭਰਾਵਾਂ ਉੱਪਰ ਸੜਕ ਕਿਨਾਰੇ ਲੱਗੇ ਸਫੈਦੇ ਦੇ ਦਰਖਤ ਦਾ ਵੱਡਾ ਟਾਣਾ ਟੁੱਟ ਕੇ ਡਿੱਗ ਗਿਆ ਜਿਸ ਕਾਰਨ ਮੋਟਰਸਾਈਕਲ ਚਲਾ ਰਿਹਾ ਭਰਾ ਮੋਟਰਸਾਈਕਲ ਤੇ ਕਾਬੂ ਨਹੀਂ ਰੱਖ ਪਾਇਆ ਅਤੇ ਹਾਦਸੇ ਦੌਰਾਨ ਦੋਨਾਂ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੇ ਮ੍ਰਿਤਕ ਭਰਾਵਾਂ ਦੇ ਪਰਿਵਾਰ ਐਨੇ ਸਦਮੇ ਵਿੱਚ ਸਨ ਕਿ ਕੈਮਰੇ ਸਾਹਮਣੇ ਕੁਝ ਵੀ ਨਹੀਂ ਬੋਲ ਪਾਏ। ਉਹਨਾਂ ਦੇ ਇੱਕ ਰਿਸ਼ਤੇਦਾਰ ਨੇ ਦੱਸਿਆ ਕਿ ਦੋਵੇਂ ਭਰਾ ਆਪਣੇ ਪੈਨ ਦੇ ਭੋਗ ਤੇ ਪਿੰਡ ਖਾਰੇ ਜਾ ਰਹੇ ਸਨ ਕਿ ਰਸਤੇ ਵਿੱਚ ਦੋਨਾਂ ਭਰਾਵਾਂ ਦੇ ਨਾਲ ਇਹ ਹਾ사 ਵਾਪਰ ਜਾਣ ਕਾਰਨ ਦੋਹਾਂ ਦੀ ਮੌਤ ਹੋ ਗਈ। ਗਰਮਜੀਤ ਸਿੰਘ ਇਹ ਹਿੰਦਵਾਸੀ ਸ਼ੂਰਕਲਾ ਉਹ ਜਾਣਦੇ ਨੇ ਖਾਰੇ ਤੇ ਆਉਂਦੇ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟਹਿਣਾ ਵੱਜ ਕੇ ਡੇਗਾ ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨੇ ਨਾ ਪਾਣਾ ਵਰਤਿਆ ਵਾ ਫਿਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫਿਰ ਅਸੀਂ ਜਾ ਰਹੇ ਨੇ ਖਾਰੇ ਕਾਦੀ ਮਰਜੀ ਦੀਆਂ ਕਾਦੀਆਂ ਮਿਰਜਾਂ ਲਾਗੇ ਖਾਰਾ ਵਾ ਹਾਂਜੀ ਤੇ ਗੱਲ ਹੈ ਕਰੀਬ 12 ਵਜੇ ਦੇ 10 ਮਿੰਟ ਤੈਨੂੰ ਕਾਲ ਆਈ ਪਕਨੌਰਮ ਤੋਂ ਕਿ ਬਬੇੜੀ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚੇ ਪਹੁੰਚ ਕੇ ਵੇਖਿਆ ਜਿੱਥੇ ਦੋ ਬੰਦਾਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਸ ਦਾ ਨਾਂ ਇੱਕ ਦਾ ਨਾਂ ਬਲਕਾਰ ਸਿੰਘ ਗੁਰਮੇਦ ਸਿੰਘ ਸੰਨ ਉਹ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੇ ਹੁਣ ਥਾਣੇ ਵਾਲਿਆਂ ਸੂਚਿ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਨ ਦਾ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ ਇਹ ਦੋਹੇ ਭਰਾ ਸੀ ਦੋਏ ਸਾਕੇ ਭਰਾਏ ਇਹ ਤਾਂ ਭੋਗ ਤੇ ਜਾ ਰਹੇ ਕਿਤੇ ਆਪਣੇ ਪਿੰਡ ਆਪਣੇ ਪਿੰਡ ਦੇ ਪਿੰਡ ਇਥੇ ਠਾਣੇਵਾਲ ਕਹਿੰਦੇ ਜੀ ਇੱਥੇ ਜਾ ਰਹੇ ਭੋਗ ਤੇ ਠਾਣੇਵਾਲੇ ਪਿੰਡ ਭੋਗ ਤੇ ਜਾ ਰਹੇ ਸੀ ਜੀ ਰੈਣ ਵਾਲੇ ਪਿੰਡ ਹੈਗੇ ਰੈਣ ਵਾਲੇ ਸਹੂਰ ਪਿੰਡ ਆ ਜੀ ਦਰੰਗਜ ਲੱਗੇ ਕੀ ਕੰਮ ਕਰ ਕਰਦੇ ਕਿੰਨੀ ਕਿੰਨੀ ਉਮਰ ਵਾ ਖੇਤੀਬਾੜੀ ਦਾ ਕੰਮ ਕਰਦੇ ਕਰੀਬ 60 ਸਾਲ ਦੇ ਕਰੀਬ ਉਮਰ ਆ ਇਹਨਾਂ ਦੀ ਕਰਦੇ ਕੰਮ ਕਰਦੇ ਦੋਏ ਸਾਕੇ ਭਰਾਏ ਉਹ ਤਾਂ ਲੋਕੀ ਗਏ ਕਿਥੇ ਆਡਰੋਂ ਮੁੱਖ ਮੁੱਖ ਪਥਾਣਾ ਸਚੂ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਐਸਪੀ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕਮ ਹੈ ਉਹ ਆ ਗਏ ਆ ਅਕੀਦਕਾਰ ਵਾਲੇ ਉਠਾਣੇ ਵਾਲੇ ਕਰਨਾਗੇ ਤੇ ਚਾਹ ਹਾਂਜੀ ਡੱਡ ਬੜੀਆਂ ਉਹ ਸਗਲਾ ਲੈ ਕੇ ਜਾਣਗੇ ਜਿੱਥੇ ਇਹਨਾਂ ਨੂੰ ਰਿਪੋਰਟ ਮਾਰਨ ਤੋਂ ਬਾਅਦ ਫਿਰ ਹਾਂਜੀ ਅੱਜ ਭਰਾ ਪਹੁੰਚ ਗਿਆ ਦਾ ਜਾ ਕੇ ਆੜ ਗਾੜ ਸਾਰੇ ਆ ਗਏ ਜਿੰਨੇ ਆ ਗਏ ਉਹਨਾਂ ਦੇ ਕਿੰਨੇ ਸਰ ਮੰਤਰੀ ਬਣੇ ਜੱਬਾ ਵਿਆਹ ਲਾ ਕੇ ਪੰਪ ਲਾ ਕੇ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚੇ ਔਰ ਦੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਹੈ ਗੁਰਦਾਸਪੁਰ ਦੇ ਪਿੰਡ ਬੰਬੇ ਹਾਲੀ ਨੇੜੇ ਅੱਜ ਸਵੇਰੇ ਇੱਕ ਬੇहद ਦਰਦਨਾਕ ਹਾਸਾ ਵਾਪਰ ਗਿਆ ਜਦੋਂ ਮੋਟਰਸਾਈਕਲ ਤੇ ਜਾ ਰਹੇ ਦੋ ਸਖੇ ਭਰਾਵਾਂ ਉੱਪਰ ਸੜਕ ਕਿਨਾਰੇ ਲੱਗੇ ਸਫੈਦੇ ਦੇ ਦਰਖਤ ਦਾ ਵੱਡਾ ਟਾਣਾ ਟੁੱਟ ਕੇ ਡਿੱਗ ਗਿਆ ਜਿਸ ਕਾਰਨ ਮੋਟਰਸਾਈਕਲ ਚਲਾ ਰਿਹਾ ਭਰਾ ਮੋਟਰਸਾਈਕਲ ਤੇ ਕਾਬੂ ਨਹੀਂ ਰੱਖ ਪਾਇਆ ਅਤੇ ਹਾਸੇ ਦੌਰਾਨ ਦੋਨਾਂ ਦੀ ਮੌਤ ਹੋ ਗਈ ਮੌਕੇ ਤੇ ਪੰਚੀ ਮ੍ਰਿਤਿਕ ਭਰਾਵਾਂ ਦੇ ਪਰਿਵਾਰ ਇੰਨੇ ਸਦਮੇ ਵਿੱਚ ਸਨ ਕਿ ਕੈਮਰੇ ਸਾਹਮਣੇ ਕੁਝ ਵੀ ਨਹੀਂ ਬੋਲ ਪਾਈ ਉਹਨਾਂ ਦੇ ਇੱਕ ਰਿਸ਼ਤੇਦਾਰ ਨੇ ਦੱਸਿਆ ਕਿ ਦੋਵੇਂ ਭਰਾ ਆਪਣੇ ਪੈਨ ਦੇ ਭੋਗ ਤੇ ਪਿੰਡ ਖਾਰੇ ਜਾ ਰਹੇ ਸਨ ਕਿ ਰਸਤੇ ਵਿੱਚ ਦੋਨਾਂ ਭਰਾਵਾਂ ਦੇ ਨਾਲ ਇਹ ਹਾਦਸਾ ਵਾਪਰ ਜਾਣ ਕਾਰਨ ਦੋਹਾਂ ਦੀ ਮੌਤ ਹੋ ਗਈ ਗਰਮੀ ਜਸ ਸਿੰਘਾ ਪਿੰਡ ਵਾਸੀ ਸ਼ੂਰ ਕਲਾ ਉਹ ਜਾ ਰਹੇ ਉਹਨਾਂ ਖਾਰੇ ਤੇ ਆਉਂਦਿਆਂ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਹਾਂ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟੈਣਾ ਵੱਜ ਕੇ ਡੇਗਾ ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨਾਂ ਨੇ ਪਾਣਾ ਵਰਤਿਆ ਵਾ ਫਿਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫਿਰ ਅਸੀਂ ਜਾ ਰਹੇ ਨਕਾ ਇਹ ਖਾਰੇ ਕਾਦੀ ਮਿਰਚੀਆਂ ਕਾਦੀਆਂ ਮਿਰਚਾਂ ਲਾ ਕੇ ਖਾਰਾ ਵਾ ਹਾਂਜੀ ਤੇ ਗੱਲ ਹੈ ਕਰੀਬ 11:00 ਵਜੇ ਦੇ 10 ਮਿੰਟ ਤੈਨੂੰ ਕਾਲ ਆਈ ਪਨੋਰਮ ਤੋਂ ਕਬ ਬੇੜੇ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚ ਪਹੁੰਚ ਕੇ ਦੇਖਿਆ ਜਿੱਥੇ ਦੋ ਬੰਦਾਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਸ ਦਾ ਨਾਮ ਇੱਕ ਦਾ ਨਾਮ ਬਲਕਾਰ ਸਿੰਘ ਗੁਰਮੇਦ ਸਿੰਘ ਸਨ ਉਹ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੇ ਹੁਣ ਥਾਣੇ ਵਾਲਿਆਂ ਨੇ ਸੂਚਨਾ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ ਦੋਵੇਂ ਭਰਾ ਸੀਗੇ ਦੋਵੇਂ ਸਕੇ ਭਰਾ ਹੀ ਜੀ ਇੱਥੇ ਪਹੁੰਚ ਤੇ ਜਾ ਰਹੇ ਕਿਤੇ ਆਪਣੇ ਪਿੰਡ ਆਪਣੇ ਪਿੰਡ ਤੇ ਥਾਣੇ ਵਾਲ ਕਹਿੰਦੇ ਜੀ ਇੱਥੇ ਜਾ ਹੀ ਪਹੁੰਚੇ ਠਾਨੇ ਵਾਲੇ ਪਿੰਡ ਭੋਗ ਤੇ ਜਾ ਰਹੇ ਸੀ ਜੀ ਰੈਣ ਵਾਲੇ ਕੁੰਡੀ ਹੈ ਰੈਣ ਵਾਲੇ ਸਹੂਰ ਪਿੰਡ ਆਈ ਦਰੰਗ ਲੱਗ ਗਏ ਕੀ ਕੰਮ ਕਰ ਰਹੇ ਸੀ ਕਿੰਨੀ ਕਿੰਨੀ ਉਮਰ ਵਾ ਖੇਤੀਬਾੜੀ ਦਾ ਕੰਮ ਕਰਦਾ ਕਰੀਬ 60 ਸਾਲ ਦੇ ਕਰੀਬ ਉਮਰ ਆ ਇਹਨਾਂ ਦੀ ਕਰਦੇ ਕੰਮ ਕਰਦੇ ਦੋਈ ਸਕੇ ਪਰ ਆਏ ਆਡਲੋਂ ਮੁੱਖ ਮੁੱਖ ਪਥਾਨਾ ਸੱਚ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਾ ਸਭ ਸਾਡਾ ਮੌਕੇ ਤੇ ਪਹੁੰਚ ਦਾ ਟਾਈਮ ਕਮ ਹੈ ਉਹ ਆ ਗਏ ਆ ਅਗਲੀ ਕਾਰਵਾਈ ਥਾਣੇ ਵਾਲੇ ਕਰਨਗੇ ਤੇ ਜਗ ਹਾਂਜੀ ਇਹ ਡੱਡਵੜੀਆਂ ਵਾਲਾ ਸਵੇਲਾ ਰੌਕ ਲੈ ਕੇ ਜਾਣਗੇ ਜਿੱਥੇ ਇਹਨਾਂ ਨੂੰ ਪੋਸਟ ਮਾਰਨ ਤੋਂ ਬਾਅਦ ਫਿਰ ਹਾਂਜੀ ਅੱਜ ਇਹ ਭਰਾ ਪਹੁੰਚ ਗਿਆ ਲਾ ਕੇ 8-8 ਸਾਰੇ ਆ ਗਏ ਜਿੰਨੇ ਆ ਗਏ ਉਹਨਾਂ ਦੇ